ਹਾਂਜੀ, ਕਿਵੇਂ ਹੋ ਸਾਰੇ? ਅੱਜ ਆਪਾਂ ਗੱਲ ਕਰਨੀ ਹੈ ਵੀਰੇ, ਆ ਜਿਹੜੇ ਝੋਨੇ ਦੇ ਵਿੱਚ ਵਧਵੇਂ ਬੂਟੇ ਨੇ। ਇੱਕ ਝੋਨਾ ਦੂਜਾ ਦੇ ਨਜ਼ਾਰਾ ਨਹੀਂ ਹੈ ਸਾਰੇ ਤੇ, ਤੇ ਇਹ ਨਿਸਰ ਕੇ ਮੰਨ ਕੇ ਚਲੋ ਪੱਕਣ ਤੇ ਹੋ ਗਏ ਆ, ਤੇ ਇਹ ਹਰ ਸਾਲ ਹੋਣਗੇ। ਬੀਜ ਚਾਹੇ ਤੁਸੀਂ ਸਰਟੀਫਾਈਡ ਲਿਆਇਓ, ਚਾਹੇ ਫਾਊਂਡੇਸ਼ਨ ਲਿਆਇਓ, ਚਾਹੇ ਆਪਦੇ ਹੱਥ ਨਾਲ ਝਾੜ ਕੇ ਰੱਖ ਲਿਓ। ਤੇ ਇਹਦਾ ਇਲਾਜ ਹੈ ਵੀ ਜਿੱਥੇ ਤੁਸੀਂ ਆਪਾਂ ਅਗਲੇ ਸਾਲ ਪਨੀਰੀ ਬੀਜਣੀ ਆ, ਮੰਨ ਲਓ ਪੌਦ ਲਾਉਣੀ ਹੈ ਝੋਨੇ ਦੀ, ਓਨੇ ਥਾਂ ਚੋਂ, ਕਿ ਸਾਰੇ ਝੋਨੇ ਜਦੋਂ ਆਪਾਂ ਨਹੀਂ ਵੱਢ ਸਕਦੇ, ਝੋਨਾ ਵੀ ਟੁੱਟੂਗਾ ਹੋਰ ਵੀ, ਪਰ ਓਨੇ ਥਾਂ 'ਚੋਂ ਜੇ ਅੱਧਾ ਕਿੱਲਾ, ਕਨਾਲ, ਦੋ ਕਨਾਲ, ਜਿੰਨੀ ਪਨੀਰੀ ਲਾਉਣੀ ਆ, ਉੱਥੋਂ ਇਹਨਾਂ ਨੂੰ ਜ਼ਰੂਰ ਵੱਢੋ। ਹੁਣ ਟਾਈਮ ਆ ਇਹਨਾਂ ਦਾ ਅੱਠ ਦਸ ਦਿਨ ਦੇ ਵਿੱਚ। ਆ ਦੇਖੋ, ਪੱਕ ਗਏ ਦਾਣੇ। ਨਹੀਂ ਹੋਣਾ ਕੀ ਆ, ਇਹ ਪੱਕ ਕੇ ਤੇ ਥੱਲੇ ਇਹਨਾਂ ਨੇ ਡਿੱਗਣਾ ਹੀ ਡਿੱਗਣਾ, ਖਿੜ ਜਾਣਾ। ਜਦੋਂ ਤੱਕ ਇਹਨੇ ਮੰਨ ਲਓ ਵੀ ਇਹ ਝੋਨੇ ਨੇ ਪੱਕ ਕੇ ਨਿਸਰਨਾ, ਉਦੋਂ ਤੱਕ ਇਹਨੇ ਇਹ ਦਾਣੇ ਥੱਲੇ ਝੜ ਜਾਣੇ ਆ। ਥੱਲੇ ਝੜ ਕੇ ਤੇ ਜਦੋਂ ਨੂੰ ਅਗਲੀ ਵਾਰ ਆਪਾਂ ਪਨੀਰੀ ਬੀਜਾਂਗੇ, ਜੇ ਜਾਂ ਮਰਜ਼ੀ ਆਪਣਾ ਬੀਜ ਆ, ਮੁੜ ਕੇ ਆਪਾਂ ਦੁਕਾਨ ਵਾਲੇ ਦੇ ਗਲ ਪਈ ਜਾਂਦੇ ਆ ਵੀ ਵਧਵੇਂ ਬੂਝੇ ਹੋ ਗਏ, ਉਹ ਹੋ ਗਿਆ। ਇਹ ਹੋਣਗੇ ਕਿਉਂ ਇਹ ਝੋਨਾ ਥੱਲੇ ਡਿੱਗ ਕੇ ਜੋ ਪਨੀਰੀ ਬੀਜੀ, ਉਦੋਂ ਇਹ ਬੂਝੇ ਉੱਗਣਗੇ। ਦੇਸੀ ਐਰਕੀ ਵੈਸੇ ਪ੍ਰੋਬਲਮ।